ਇੱਕ ਸਮਾਂ ਉਹ ਸੀ ਜਦੋਂ ਭਾਰਤ ਵਰਸ਼ ਦੇ ਲੋਕ ਬਾਹਰ ਵਾਲੇ ਹੁਕਮਰਾਨਾਂ ਦੇ ਗੁਲਾਮ ਸਨ, ਤਾਂ ਉਸ ਗੁਲਾਮੀ ਨੂੰ ਜੜ੍ਹੋਂ ਮੁਕਾਉਣ ਵਾਸਤੇ ਦਸ਼ਮੇਸ਼ ਪਿਤਾ ਨੇ ਗਿੱਦੜ ਤੋਂ ਸ਼ੇਰ ਬਣਾਇਆ ਤੇ ਚਿੜੀਆਂ ਦੇ ਨਾਲ ਬਾਜ ਲੜਾਇਆ, ਅਣਖ ਤੇ ਗੈਰਤ ਪੈਦਾ ਕੀਤੀ। ਹੁਣ ਲੋਕ ਤਾਂ ਉਹੀ ਸਨ ਜਿਹੜੇ ਪੀੜ੍ਹੀ ਦਰ ਪੀੜ੍ਹੀ ਗੁਲਾਮੀ ਨੂੰ ਭੋਗਦੇ ਆ ਰਹੇ ਨੇ। ਹਾਲਤ ਐਸੀ ਸੀ, ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ, ਕਿ ਹਰ ਘਰ ਦੇ ਵਿੱਚ ਮੀਆਂ ਦੀ ਬੋਲੀ ਬੋਲੀ ਜਾਂਦੀ ਸੀ। ਜੋ ਉਹ ਕਹਿੰਦਾ ਸੀ ਉਹ ਖਾਣਾ ਪੈਂਦਾ ਸੀ, ਜੋ ਬੋਲਦਾ ਸੀ ਉਹ ਪਾਣਾ ਪੈਂਦਾ ਸੀ। ਗਊ ਬ੍ਰਾਹਮਣ ਕੋ ਕਰ ਲਾਓ, ਗੋਬਰ ਤਰਨ ਨਾ ਜਾਈ। ਗੁਰਬਾਣੀ ਗਵਾਹੀ ਭਰਦੀ ਹੈ ਕਿ ਤੁਹਾਡੇ ਤੇ ਗੋਬਰ ਉੱਤੇ ਵੀ ਅਗਲਿਆਂ ਟੈਕਸ ਲਾ ਦਿੱਤਾ ਸੀ ਵੀ ਤੁਸੀਂ ਘਰ 'ਚ ਪੋਚਾ ਮਾਰਨਾ ਹੈ ਚੁੱਲ੍ਹੇ ਚੌਂਕੇ 'ਚ, ਤਾਂ ਉਹਦੇ ਵੀ ਟੈਕਸ ਦੇਣਾ ਪੈਂਦਾ ਸੀ, ਭਾਵੇਂ ਗਊ ਵੀ ਤੁਹਾਡੀ ਸੀ। ਅਗਲਿਆਂ ਨੇ ਗਊ ਪਾਰ ਕਰਕੇ ਨਦੀ ਪਾਰ ਕਰਨੀ ਹੈ ਤੇ ਉਹਦੇ ਤੇ ਵੀ ਟੈਕਸ ਹੈ। ਤੁਸੀਂ ਤੀਰਥਾਂ ਤੇ ਜਾਣਾ ਉੱਥੇ ਵੀ ਟੈਕਸ ਹੈ। ਹਾਲਾਤ ਇਹ ਸਨ। ਹੁਣ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਤੇ ਦਸ਼ਮੇਸ਼ ਪਿਤਾ ਤੱਕ ਮਹਾਰਾਜ ਨੇ ਉਹਨਾਂ ਲੋਕਾਂ ਦੀ ਦਸ਼ਾ ਨੂੰ ਵੇਖਿਆ, ਉਹਨਾਂ ਦੇ ਹਾਲਾਤ ਵੇਖੇ, ਉਹਨਾਂ ਦਾ ਜੀਵਨ ਪੱਧਰ ਇੰਨਾ ਕਮਜ਼ੋਰ ਹੋ ਚੁੱਕਿਆ ਸੀ, ਉਹ ਵਿਚਾਰੇ ਕੁਛ ਕਰ ਨਹੀਂ ਸਨ ਸਕਦੇ। ਜਿਵੇਂ ਇੱਕ ਪੰਛੀ ਪਿੰਜਰੇ ਵਿੱਚ ਬੰਦ ਹੋਵੇ ਨਾ, ਤੇ ਉਹਦਾ ਕੋਈ ਜ਼ੋਰ ਨਹੀਂ ਹੈ, ਮਾਲਕ ਜੋ ਦੇਵੇ ਉਹ ਖਾ ਲਏਗਾ, ਉਹਨੂੰ ਭਾਵੇਂ ਸੁੱਕਾ ਦੇਵੇ, ਗਿੱਲਾ ਦੇਵੇ, ਦੇਵੇ ਨਾ ਦੇਵੇ, ਉਹਦੀ ਮਰਜ਼ੀ ਹੈ, ਉਹ ਤੇ ਗੁਲਾਮ ਹੈ। ਹੁਣ ਗੁਲਾਮਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਸਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਜਿਹੜਾ ਦੇਸ਼ ਸਦੀਆਂ ਤੋਂ ਗੁਲਾਮ ਸੀ, ਜਿਨ੍ਹਾਂ ਨੇ ਹੱਥ ਵਿੱਚ ਕਦੀ ਕਰਦ ਨਹੀਂ ਸੀ ਫੜੀ, ਉਹਨਾਂ ਦੇ ਹੱਥਾਂ ਵਿੱਚ ਤਲਵਾਰ ਫੜਾਉਣੀ ਤੇ ਮੈਦਾਨੇ ਜੰਗ ਵਿੱਚ ਉਹਨਾਂ ਨੂੰ ਤੋਰਨਾ ਤੇ ਸਵਾ ਸਵਾ ਲੱਖ ਨਾਲ ਮੁਕਾਬਲਾ ਕਰਾਉਣਾ ਇਹ ਕੋਈ ਆਮ ਗੱਲ ਨਹੀਂ ਸੀ। ਹੁਣ ਉਹ ਮਨ ਕਰਕੇ ਸਵੀਕਾਰ ਕਰਕੇ ਬੈਠੇ ਹੋਏ ਸਨ ਤੇ ਮਨ ਕਰਕੇ ਉਹਨਾਂ ਸਵੀਕਾਰ ਕੀਤਾ ਸੀ ਵੀ ਸਾਡਾ ਜੀਵਨ ਇਸ ਤਰ੍ਹਾਂ ਦੇ ਗੁਲਾਮਾਂ ਵਰਗਾ ਹੀ, ਅਸੀਂ ਗੁਲਾਮਾਂ ਵਾਂਗੂ ਜਨਮ ਲਿਆ ਤੇ ਗੁਲਾਮਾਂ ਵਾਂਗੂ ਹੀ ਮਰਾਂਗੇ। ਤੇ ਮਹਾਰਾਜ ਆਖਦੇ ਨਹੀਂ ਭਾਈ, ਇਹ ਜ਼ਰੂਰੀ ਨਹੀਂ ਵੀ ਕੋਈ ਵਿਅਕਤੀ ਅੱਜ ਗੁਲਾਮ ਹੈ ਤੇ ਕੱਲ੍ਹ ਵੀ ਗੁਲਾਮ ਹੋਵੇ। ਪਹਿਲਾਂ ਤੇ ਤੁਸੀਂ ਆਪਣੇ ਤਨ ਦੇ ਬੰਧਨ ਕੱਟੋ, ਤੁਹਾਡਾ ਮਨ ਬੰਧਨਾਂ ਵਿੱਚੋਂ ਬਾਹਰ ਆਵੇਗਾ, ਆਜ਼ਾਦ ਹੋਵੇਗਾ, ਤੇ ਤੁਸੀਂ ਤਾਂ ਹੀ ਬਾਹਰ ਆਜ਼ਾਦੀ ਦੀ ਗੱਲ ਕਰ ਸਕਦੇ। ਜੇ ਤੁਸੀਂ ਆਪ ਹੀ ਗੁਲਾਮ ਹੋ ਤੇ ਬਾਹਰ ਆਜ਼ਾਦੀ ਦੀ ਗੱਲ ਕਿਵੇਂ ਕਰੋਗੇ? ਜਿਹੜੇ ਲੋਕ ਆਪ ਗੁਲਾਮ ਹੋਇਆ ਕਰਦੇ ਨੇ ਉਹ ਆਜ਼ਾਦੀ ਦੀਆਂ ਗੱਲਾਂ ਨਹੀਂ ਕਰਿਆ ਕਰਦੇ।
ਆਜ਼ਾਦ ਹਸਤੀ ਦਾ ਮਾਲਕ ਵਿਅਕਤੀ ਹੀ ਆਜ਼ਾਦੀ ਦੀ ਗੱਲ ਕਰ ਸਕਦਾ, ਗੁਲਾਮ ਬੰਦਾ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਗੁਲਾਮੀ ਵਿੱਚ ਰਹਿਣ ਦੀ ਆਦਤ ਪੈ ਜਾਂਦੀ ਹੈ। ਇੱਕ ਹਾਥੀ ਦਾ ਬੱਚਾ ਬਚਪਨ ਦੇ ਵਿੱਚ ਹੀ ਉਹਦੇ ਪੈਰ ਨੂੰ ਰੱਸੀ ਨਾਲ, ਸੰਗਲ ਨਾਲ ਮਜ਼ਬੂਤ ਬੰਨ੍ਹ ਦਿੱਤਾ ਗਿਆ। ਜਦੋਂ ਵੱਡਾ ਹੋਇਆ ਸੰਗਲ ਖੋਲ੍ਹ ਦਿੱਤਾ, ਪਰ ਉਹ ਅੱਜ ਵੀ ਇਹ ਮਹਿਸੂਸ ਕਰ ਰਿਹਾ ਵੀ ਸ਼ਾਇਦ ਮੇਰੀ ਲੱਤ ਅੱਜ ਵੀ ਬੱਝੀ ਹੋਈ ਹੈ। ਹੁਣ ਕੋਈ ਸੰਗਲ ਨਹੀਂ ਹੈ, ਪਰ ਉਹਨੂੰ ਮਹਿਸੂਸ ਹੁੰਦਾ ਹੈ ਵੀ ਅੱਜ ਵੀ ਮੇਰੀ ਲੱਤ ਬੰਨ੍ਹੀ ਹੋਈ ਹੈ। ਭਾਵ ਗੁਲਾਮੀ ਦਾ ਇੰਨਾ ਅਸਰ ਹੋ ਗਿਆ। ਇੱਕ ਵਾਰ ਇੱਕ ਵਿਅਕਤੀ ਗਾਂ ਨੂੰ ਲੈ ਕੇ ਜਾ ਰਿਹਾ ਸੀ ਤੇ ਬਾਬਾ ਫਰੀਦ ਸਾਹਿਬ ਨੇ ਆਪਣੇ ਚੇਲਿਆਂ ਨੂੰ ਪੁੱਛਿਆ ਵੀ ਭਾਈ ਇਹ ਦੱਸੋ, ਕਿਉਂਕਿ ਜਿਹੜਾ ਅਸਲ ਦੇ ਵਿੱਚ ਉਸਤਾਦ ਹੁੰਦਾ ਹੈ ਨਾ, ਜਿਹੜਾ ਗੁਰੂ ਹੁੰਦਾ ਹੈ, ਉਹ ਆਪਣੇ ਚੇਲਿਆਂ ਦੀ ਪਰਖ ਵੀ ਕਰਦਾ ਵੀ ਇਹਨਾਂ ਦੀ ਬੁੱਧੀ ਕਿੰਨੀ ਵਿਕਸਿਤ ਹੋਈ ਹੈ, ਕਿੰਨਾ ਕੁ ਡਿਵੈਲਪ ਹੋਈ ਇਹਨਾਂ ਦੀ ਵਿਚਾਰ, ਇਹ ਕਿੰਨੇ ਕੁ ਸਮਝਦਾਰ ਹੋਏ ਨੇ। ਸਕੂਲਾਂ ਦੇ ਵਿੱਚ ਤਾਂ ਹੀ ਪਹਿਲਾਂ ਪੜ੍ਹਾਇਆ ਜਾਂਦਾ, ਫਿਰ ਉਹਨਾਂ ਦੀ ਪ੍ਰੀਖਿਆ ਲਈ ਜਾਂਦੀ ਹੈ ਨਾ। ਹੁਣ ਹਰ ਇੱਕ ਬੱਚਾ ਆਪਣੀ ਕਾਬਲੀਅਤ ਦੇ ਮੁਤਾਬਕ ਉਹ ਪਾਸ ਹੁੰਦਾ, ਕੋਈ 50 ਨੰਬਰ, ਕਿਸੇ 70, ਕਿਸੇ ਦੇ 100% ਵੀ ਹੁੰਦੇ ਆ। ਬਾਬਾ ਫਰੀਦ ਸਾਹਿਬ ਨੇ ਪੁੱਛ ਲਿਆ, ਕਹਿਣ ਲੱਗੇ ਭਾਈ ਇਹ ਦੱਸੋ ਵੀ ਆਹ ਵਿਅਕਤੀ ਗਾਂ ਲੈ ਕੇ ਜਾ ਰਿਹਾ, ਗਾਂ ਗੁਲਾਮ ਹੈ ਕਿ ਵਿਅਕਤੀ ਗੁਲਾਮ ਹੈ? ਗਾਂ ਦੇ ਗਲ ਵਿੱਚ ਬੰਧਨ ਹੈ ਕਿ ਵਿਅਕਤੀ ਦੇ ਗਲ ਵਿੱਚ ਬੰਧਨ ਹੈ? ਉਹ ਸਾਰੇ ਕਹਿਣ ਲੱਗੇ ਵੀ ਇਹ ਤਾਂ ਵੇਖੋ ਦੂਰ ਤੋਂ ਹੀ ਨਜ਼ਰ ਆ ਰਿਹਾ ਹੈ, ਗਾਂ ਦੇ ਗਲ ਵਿੱਚ ਰੱਸਾ ਪਾਇਆ ਹੋਇਆ, ਇਸ ਕਰਕੇ ਗਾਂ ਬੰਧਨ ਹੈ, ਗਾਂ ਹੀ ਗੁਲਾਮ ਹੈ। ਉਹਨਾਂ ਆਖਿਆ ਜੇ ਰੱਸਾ ਵੱਢ ਦਿੱਤਾ ਜਾਵੇ ਗਾਂ ਬੰਦੇ ਪਿੱਛੇ ਭੱਜੇਗੀ ਕਿ ਬੰਦਾ ਗਾਂ ਪਿੱਛੇ? ਕਹਿਣ ਲੱਗੇ ਬੰਦਾ ਗਾਂ ਪਿੱਛੇ ਭੱਜੇਗਾ। ਤੇ ਕਹਿਣ ਲੱਗੇ ਫਿਰ ਗੁਲਾਮ ਤੇ ਬੰਦਾ ਹੋਇਆ ਨਾ। ਅਗਰ ਕੋਈ ਵਿਅਕਤੀ ਕਿਸੇ ਚੀਜ਼ ਪਿੱਛੇ ਦੌੜ ਰਿਹਾ ਹੈ ਤਾਂ ਉਹ ਚੀਜ਼ ਉਹਦੇ ਕਾਬੂ ਵਿੱਚ ਨਹੀਂ ਆ ਰਹੀ, ਤਾਂ ਇਹਦਾ ਮਤਲਬ ਉਹ ਆਜ਼ਾਦ ਹੈ ਤੇ ਉਹ ਗੁਲਾਮ ਹੈ ਜਿਹੜਾ ਉਹਦੇ ਪਿੱਛੇ ਦੌੜ ਰਿਹਾ ਹੈ। ਦੌੜਨ ਵਾਲਾ ਗੁਲਾਮ ਹੁੰਦਾ ਹੈ। ਹੁਣ ਸਾਡਾ ਮਨ ਜਿਹੜਾ ਹੈ ਗੁਲਾਮ ਹੋਣ ਕਾਰਨ ਉਹ ਵਿਸ਼ੇ ਵਿਕਾਰਾਂ ਦੇ ਪਿੱਛੇ ਦੌੜਦਾ ਹੈ। ਵਿਸ਼ੇ ਵਿਕਾਰਾਂ ਨੇ ਇਸ ਮਨ ਨੂੰ ਗੁਲਾਮ ਕੀਤਾ ਹੋਇਆ, ਇਸ ਕਰਕੇ ਆਪਾਂ ਕਦੀ ਆਜ਼ਾਦ ਹਸਤੀ ਬਾਰੇ ਸੋਚਿਆ ਹੀ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਇੱਕ ਗੱਲ ਆਖੀ ਸੀ, ਜਿੱਦਣ ਤੂੰ ਆਪਣੇ ਬੰਧਨਾਂ ਤੋਂ ਆਜ਼ਾਦ ਹੋਵੇਂਗਾ ਉੱਦਣ ਹੀ ਤੂੰ ਆਪਣੀ ਆਜ਼ਾਦੀ ਦੀ ਗੱਲ ਕਰ ਸਕਦਾ ਹੈ। ਬੜੇ ਪਿਆਰੇ ਸ਼ਲੋਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਚਾਰਨ ਕੀਤੇ।
ਬਲ ਛੁਟਕਿਓ ਬੰਧਨ ਪਰੇ ਕਛੂ ਨਾ ਹੋਤ ਉਪਾਏ। ਸਪਸ਼ਟ ਗੱਲ ਮਹਾਰਾਜ ਨੇ ਹਿੰਦੂ ਧਰਮ ਦੇ ਲੋਕਾਂ ਨੂੰ ਸਪਸ਼ਟ ਗੱਲ ਕਹਿ ਦਿੱਤੀ ਕਿ ਭਾਈ ਭਾਰਤ ਵਰਸ਼ ਦੇ ਲੋਕੋ, ਗੱਲ ਯਾਦ ਰੱਖਿਓ, ਮੈਂ ਤੁਹਾਨੂੰ ਕਹਿਣਾ ਵਾਂ, ਉਹ ਇਹ ਗੱਲ ਹੈ ਵੀ ਜਿੰਨਾ ਚਿਰ ਤੁਹਾਡੀ ਤਾਕਤ ਖਤਮ ਹੈ ਨਾ, ਤੁਹਾਡੇ ਅੰਦਰ ਬਲ ਨਹੀਂ ਹੈਗਾ ਨਾ, ਤੁਸੀਂ ਗੁਲਾਮ ਹੋ। ਹਾਂ, ਜਿੱਦਣ ਤੁਹਾਡੇ ਅੰਦਰ ਬਲ ਪੈਦਾ ਹੋ ਗਿਆ, ਤਾਕਤ ਪੈਦਾ ਹੋ ਗਈ, ਉਸ ਦਿਨ ਫਿਰ ਤੁਸੀਂ ਬੰਧਨਾਂ ਨੂੰ ਕੱਟਣ ਦੀ ਤਾਕਤ ਰੱਖਦੇ ਹੋ। ਫਿਰ ਤੁਹਾਡੇ ਅੰਦਰ ਬਲ ਪੈਦਾ ਕਰਨਾ ਪਵੇਗਾ। ਬਲ ਹੋਆ ਬੰਧਨ ਛੁੱਟੇ, ਸਭ ਕੁਛ ਹੋਤ ਉਪਾਏ। ਮਹਾਰਾਜ ਆਖਦੇ ਨੇ ਅੱਜ ਵੇਲਾ ਏ ਤੁਹਾਡੇ ਬੰਧਨ ਕੱਟਣ ਦਾ। ਇਸ ਕਰਕੇ ਗੁਰਬਾਣੀ ਨੇ ਮਨੁੱਖਤਾ ਦੇ ਅੰਦਰ ਇੱਕ ਬਲ ਪੈਦਾ ਕੀਤਾ, ਇੱਕ ਤਾਕਤ ਪੈਦਾ ਕੀਤੀ ਕਿ ਇਹ ਅੰਦਰੋਂ ਵੀ ਤਾਕਤਵਰ ਹੋਵੇ ਤੇ ਬਾਹਰੋਂ ਵੀ ਤਾਕਤਵਰ ਹੋਵੇ। ਆਪਾਂ ਇੱਕ ਇੱਥੇ ਘਟਨਾ ਸਾਂਝੀ ਕਰਦੇ ਹਾਂ। ਇੱਕ ਦੇਸ਼ ਦਾ ਰਾਜਾ ਜਿਹਨੂੰ ਇਹ ਪਤਾ ਲੱਗਦਾ ਵੀ ਦੂਸਰੇ ਦੇਸ਼ ਨੇ ਮੇਰੇ ਤੇ ਹਮਲਾ ਕਰ ਦਿੱਤਾ, ਥੋੜ੍ਹੀ ਦੇਰ ਨੂੰ ਫੌਜਾਂ ਆ ਰਹੀਆਂ ਨੇ। ਹੁਣ ਉਹ ਰਾਜੇ ਨੂੰ ਪਤਾ ਵੀ ਮੇਰੇ ਕੋਲ ਫੌਜ ਵੀ ਥੋੜ੍ਹੀ ਹੈ, ਮੇਰੇ ਕੋਲ ਤਾਕਤ ਘੱਟ ਹੈ, ਮੈਂ ਮੁਕਾਬਲਾ ਨਹੀਂ ਕਰ ਸਕਦਾ, ਸਾਹਮਣੇ ਫੌਜ ਵੀ ਜ਼ਿਆਦਾ ਹੈ, ਉਹਨਾਂ ਕੋਲ ਤਾਕਤ ਜ਼ਿਆਦਾ ਹੈ, ਇਸ ਕਰਕੇ ਮੇਰਾ ਹਾਰਨਾ ਲਾਜ਼ਮੀ ਹੈ। ਹੁਣ ਰਾਜਾ ਆਪਣੇ ਵਜ਼ੀਰ ਨਾਲ ਸਲਾਹ ਕਰਦਾ ਵੀ ਕੀ ਕਰੀਏ, ਹਾਰ ਮੰਨ ਲਈਏ, ਵੀ ਸਾਨੂੰ ਪਤਾ ਹੈ ਵੀ ਸਾਹਮਣੇ ਵਾਲੇ ਦੀ ਫੌਜ ਸਾਡੇ ਨਾਲੋਂ ਕਈ ਗੁਣਾ ਹੈ, ਸਾਡੇ ਨਾਲੋਂ ਜ਼ਿਆਦਾ ਤਾਕਤਵਰ ਹੈ, ਤੇ ਆਪਾਂ ਆਪਣਾ ਨੁਕਸਾਨ ਕਰਾਉਣ ਦੀ ਬਜਾਏ ਆਪਾਂ ਕਿਉਂ ਨਾ ਹਾਰ ਸਵੀਕਾਰ ਕਰ ਲਈਏ। ਆਪਾਂ ਕਹਿ ਦਿੰਦੇ ਵੀ ਅਸੀਂ ਹਾਰ ਮੰਨਦੇ ਹਾਂ, ਨਾ ਸਾਡਾ ਨੁਕਸਾਨ ਹੋਵੇਗਾ। ਤਾਂ ਵਜ਼ੀਰ ਸਿਆਣਾ ਸੀ, ਉਹਨੇ ਆਖਿਆ ਕੋਈ ਗੱਲ ਨਹੀਂ, ਮੈਂ ਇੱਕ ਐਸੇ ਵਿਅਕਤੀ ਨੂੰ ਜਾਣਦਾ ਵਾਂ ਜਿਹੜਾ ਰਿੱਧੀਆਂ ਸਿੱਧੀਆਂ ਕਰਾਮਾਤਾਂ ਦਾ ਮਾਲਕ ਹੈ, ਆਪਾਂ ਉਸ ਕੋਲ ਚੱਲਦੇ ਹਾਂ, ਉਹਦਾ ਬੜਾ ਨਾਮ ਹੈ ਤੇ ਉਹ ਸਾਨੂੰ ਕੋਈ ਨਾ ਕੋਈ ਹੱਲ ਜ਼ਰੂਰ ਦੱਸੇਗਾ, ਕਿਉਂਕਿ ਉਹਨੂੰ ਰੱਬ ਤੇ ਬੜਾ ਵਿਸ਼ਵਾਸ ਹੈ। ਹੁਣ ਉਹ ਰਾਜਾ ਆਪਣੇ ਵਜ਼ੀਰ ਦੇ ਨਾਲ ਉਸ ਫਕੀਰ ਕੋਲ ਗਿਆ, ਉਹਨੇ ਸਾਰੀ ਗੱਲ ਸੁਣੀ ਤੇ ਉਹਨੇ ਇੱਕੋ ਗੱਲ ਆਖੀ, ਕਹਿਣ ਲੱਗਾ ਵੀ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ, ਇਹਦੇ ਵਿੱਚ ਕੋਈ ਘਬਰਾਉਣ ਵਾਲੀ ਗੱਲ ਨਹੀਂ, ਬਸ ਆ ਇੱਕ ਸਿੱਕਾ ਤੁਹਾਨੂੰ ਦੇਣਾ, ਇਸ ਸਿੱਕੇ ਨੂੰ ਤੁਸੀਂ ਉੱਤੇ ਉਛਾਲਣਾ ਤੇ ਥੱਲੇ ਸੁੱਟਣਾ। ਜੇ ਤੇ ਸਮਝੋ ਸਿੱਕੇ ਦਾ ਸੱਜਾ ਪਾਸਾ ਉੱਤੇ ਆ ਜਾਂਦਾ ਤੇ ਜਿੱਤ ਆਪਣੀ ਹੈ, ਤੇ ਜੇ ਖੱਬਾ ਪਾਸਾ ਹੋਇਆ ਤੇ ਹਾਰ ਆਪਣੀ ਹੈ।
ਰਾਜੇ ਨੇ ਆਖਿਆ, ਅੱਛਾ। ਜਦੋਂ ਵਗਾਇਆ ਸਿੱਕਾ, ਸੱਜਾ ਪਾਸਾ ਆ ਗਿਆ। ਮਾਨੋ ਰਾਜਾ ਅੱਧੀ ਜੰਗ ਉਦੋਂ ਹੀ ਜਿੱਤ ਗਿਆ। ਕਹਿਣ ਲੱਗਾ, ਬਸ ਹੁਣ ਆਪਾਂ ਵੇਖ ਲਾਂਗੇ। ਹੁਣ ਕਹਿੰਦੇ ਵੀ ਜਦੋਂ ਮੈਦਾਨੇ ਜੰਗ ਵਿੱਚ ਮੁਕਾਬਲਾ ਹੋਇਆ ਨਾ, ਤੇ ਇਹਦੀ ਥੋੜੀ ਫੌਜ ਵੀ ਉਹਦੇ ਤੇ ਜਿੱਤ ਪ੍ਰਾਪਤ ਕਰ ਗਈ। ਹੁਣ ਇਹ ਜਿੱਤ ਕੇ ਆਇਆ ਤੇ ਇਹਨੇ ਆਖਿਆ, ਉਸ ਫਕੀਰ ਦਾ ਧੰਨਵਾਦ ਕਰੀਏ ਜਿਹਨੇ ਰੱਬ ਦੇ ਦਰ ਤੇ ਸਾਡੀ ਅਰਜ਼ੀ ਲਾਈ। ਜਦੋਂ ਫਕੀਰ ਕੋਲ ਆਏ, ਉਹਦਾ ਧੰਨਵਾਦ ਕੀਤਾ। ਉਹ ਆਂਦੇ, ਮੇਰਾ ਧੰਨਵਾਦ ਨਾ ਕਰੋ, ਧੰਨਵਾਦ ਤੇ ਸਿੱਕੇ ਦਾ ਕਰੋ। ਕਿਉਂ? ਕਹਿਣ ਲੱਗੇ, ਸਿੱਕੇ ਵਿੱਚ ਕੀ ਸੀ? ਸਾਰਾ ਕਮਾਲ ਹੀ ਸਿੱਕੇ ਦਾ ਸੀ। ਐਸਾ ਕੀ ਕਮਾਲ ਸੀ? ਉਹ ਫਕੀਰ ਕਹਿੰਦਾ ਵੀ ਜੇ ਤੁਸੀਂ ਨਾ ਵਗਾਉਂਦੇ ਤੇ ਸੱਜਾ ਪਾਸਾ ਨਾ ਆਉਂਦਾ ਤੇ ਤੁਹਾਡੀ ਜਿੱਤ ਪ੍ਰਾਪਤ ਨਹੀਂ ਸੀ ਹੋਣੀ। ਉਹਨੇ ਕਿਹਾ, ਅੱਛਾ। ਜਦੋਂ ਉਹਨੇ ਸਿੱਕਾ ਚੁੱਕ ਕੇ ਵੇਖਿਆ ਤੇ ਉਹ ਸਿੱਕਾ ਦੋਵੇਂ ਪਾਸੇ ਇੱਕੋ ਜਿਹਾ ਸੀ। ਭਾਵ ਉਹ ਜਦੋਂ ਵੀ ਵਗਾਉਂਦੇ ਉਹ ਇੱਕੋ ਹੀ ਪਾਸਾ ਪੈਣਾ ਸੀ ਜਿਹਨੂੰ ਉਹਨੇ ਸੱਜਾ ਪਾਸਾ ਕਿਹਾ ਸੀ। ਭਾਵ ਦੋਵੇਂ ਪਾਸੇ ਇੱਕ ਹੀ ਸੀ। ਪਰ ਉਸ ਫਕੀਰ ਨੇ ਉਸ ਰਾਜੇ ਦੀ ਮੈਂਟਲਿਟੀ ਨੂੰ ਚੇਂਜ ਕਰਕੇ ਰੱਖ ਦਿੱਤਾ। ਉਹਦੇ ਮਨ ਵਿੱਚ ਇਹ ਵਿਚਾਰ ਭਰ ਦਿੱਤੀ ਵੀ ਤੂੰ ਜਿੱਤਣਾ ਹੈ, ਤੂੰ ਹਾਰਨਾ ਨਹੀਂ, ਤੇਰੀ ਜਿੱਤ ਨਿਸ਼ਚਿਤ ਹੈ। ਹੁਣ ਉਹਨੂੰ ਇਹ ਮਹਿਸੂਸ ਹੁੰਦਾ ਸੀ ਵੀ ਮੇਰੇ ਨਾਲ ਕੋਈ ਸ਼ਕਤੀ ਕੰਮ ਕਰ ਰਹੀ ਹੈ। ਜਦੋਂ ਮੈਦਾਨੇ ਜੰਗ ਵਿੱਚ ਸਿੰਘ ਲੜਦੇ ਸਨ ਨਾ, ਤੇ ਉਹਨਾਂ ਨੂੰ ਪਤਾ ਹੁੰਦਾ ਸੀ ਸਾਡੇ ਗੁਰੂ ਦਾ ਹੱਥ ਸਾਡੇ ਸਿਰ ਦੇ ਉੱਤੇ ਹੈ। ਇਸ ਕਰਕੇ ਉਹ ਸਵਾ ਸਵਾ ਲੱਖ ਨਾਲ ਵੀ ਲੜ ਪੈਂਦੇ ਸਨ। ਅੱਜ ਵੀ ਸਿੱਖ ਦੇ ਜ਼ਿਹਨ ਵਿੱਚ ਇਹ ਵਿਸ਼ਵਾਸ ਹੈ, ਜਿਨ੍ਹਾਂ ਦੇ ਨਹੀਂ ਹੈ ਉਹਨਾਂ ਨੂੰ ਹੋਣਾ ਚਾਹੀਦਾ ਹੈ। ਜਿਹੜੇ ਜਪਜੀ ਸਾਹਿਬ ਪੜ੍ਹਦੇ ਨੇ, ਨਿਤਨੇਮੀ ਨੇ, ਬਾਣੀ ਬਾਣੇ ਦੇ ਧਾਰਨੀ ਨੇ, ਉਹਨਾਂ ਨੂੰ ਵਿਸ਼ਵਾਸ ਹੈ। ਅੱਜ ਵੀ ਦਸ਼ਮੇਸ਼ ਪਿਤਾ ਦਾ ਹੱਥ ਸਾਡੇ ਸਿਰ ਦੇ ਉੱਤੇ ਹੱਥ ਹੈ, ਅੱਜ ਵੀ ਉਹਨਾਂ ਦੇ ਅੰਦਰ ਵਿਸ਼ਵਾਸ ਹੈ। ਤਾਂ ਇਹ ਮਨ ਦੇ ਕਮਜ਼ੋਰ ਪੱਖ ਨੂੰ ਗੁਰਬਾਣੀ ਮਜ਼ਬੂਤ ਕਰਦੀ ਹੈ, ਇਸ ਖਿੰਡੇ ਹੋਏ ਮਨ ਨੂੰ ਤਾਕਤ ਦਿੰਦੀ ਹੈ, ਮਨੁੱਖ ਦਾ ਮਨੋਬਲ ਡੋਲਣ ਨਹੀਂ ਦਿੰਦੀ। ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਜੋਗੀਆਂ ਦੇ ਨਾਲ ਵਿਚਾਰ ਕਰਦੇ ਨੇ। ਹੁਣ ਜੋਗੀਆਂ ਨੇ ਲਿਆ ਕੇ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਉਹ ਆਪਣਾ ਸਾਰਾ ਸਮਾਨ ਲਿਆ ਕੇ ਰੱਖ ਦਿੱਤਾ। ਉਹਨਾਂ ਆਖਿਆ, ਜੀ ਅਸੀਂ ਤਾਂ ਜੋਗੀ ਹਾਂ, ਤੇ ਗੁਰੂ ਨਾਨਕ ਸਾਹਿਬ ਤੁਸੀਂ ਕਹਿੰਦੇ ਹੋ ਤੁਸੀਂ ਵੀ ਜੋਗੀ ਹੋ, ਪਰ ਤੁਹਾਡੇ ਕੋਲ ਜੋਗੀਆਂ ਵਾਲੀ ਕੋਈ ਨਿਸ਼ਾਨੀ ਨਹੀਂ। ਜੋਗੀਆਂ ਦੀ ਕੀ ਨਿਸ਼ਾਨੀ ਹੈ ਜੀ? ਕਹਿਣ ਲੱਗੇ ਉਹਨਾਂ ਨੇ ਤਨ ਦੇ ਉੱਤੇ ਰੂਈਦਾਰ ਕੱਪੜੇ, ਗੋਦੜੀ ਪਹਿਨੀ ਹੋਵੇ, ਹੱਥ ਵਿੱਚ ਖੱਪਰ ਫੜਿਆ ਹੋਵੇ, ਸਰੀਰ ਤੇ ਸਵਾਹ ਮਲੀ ਹੋਵੇ, ਹੱਥ ਵਿੱਚ ਡੰਡਾ ਫੜਿਆ ਹੋਵੇ, ਕਰਮੰਡਲ ਫੜਿਆ, ਇਹ ਸਾਰੇ ਇੱਕ ਜੋਗੀ ਦਾ ਇੱਦਾਂ ਦਾ ਇੱਕ ਸਰੂਪ ਹੁੰਦਾ ਹੈ। ਕੰਨ ਪੜਵਾਏ, ਮੁੰਦਰਾਂ ਪਾਈਆਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਇਹ ਸਾਰਾ ਕੁਛ ਤਾਂ ਮੇਰੇ ਕੋਲ ਪਹਿਲਾਂ ਤੋਂ ਹੀ ਹੈ।
ਉਹਨਾਂ ਆਖਿਆ ਨਜ਼ਰ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਨੇ ਸਮਝਾਇਆ, ਤੁਹਾਡਾ ਭੇਖ ਹੈ, ਮੇਰਾ ਭੇਖ ਨਹੀਂ ਹੈ। ਤੁਹਾਡਾ ਜੀਵਨ ਭੇਖ ਹੈ ਬਿਲਕੁਲ, ਤੁਸੀਂ ਕੇਵਲ ਦਿਖਾਵੇ ਦੇ ਜੋਗੀ ਹੋ, ਮੈਂ ਦਿਖਾਵੇ ਦਾ ਜੋਗੀ ਨਹੀਂ ਹਾਂ, ਮੈਂ ਰੱਬ ਦਾ ਜੋਗੀ ਹਾਂ। ਜੋਗ ਦਾ ਅਰਥ ਹੁੰਦਾ ਜੁੜਨਾ। ਸਾਹਿਬ ਨੇ ਜਦੋਂ ਇਹ ਗੱਲ ਆਖੀ, ਹੁਣ ਉਹਨਾਂ ਨੂੰ ਸਮਝ ਨਾ ਆਵੇ ਵੀ ਸਾਨੂੰ ਦੱਸੋ ਤੁਸੀਂ ਜੋਗੀ ਕਿਵੇਂ ਹੋ। ਗੁਰੂ ਨਾਨਕ ਸਾਹਿਬ ਨੇ ਫਿਰ ਦੱਸਿਆ। ਮਹਾਰਾਜ ਨੇ ਆਖਿਆ ਜੇ ਮੈਂ ਤੁਹਾਡੇ ਵਾਲਾ ਜੋਗੀ ਬਣ ਜਾਣਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਰੱਬੀ ਬਾਣੀ ਅੰਦਰ ਕਿਰਪਾ ਕਰਦੇ ਨੇ ਕਿ ਜਿਵੇਂ ਭੇਖੀ ਜੋਗੀ ਜਿਹੜੇ ਨੇ ਇਹਨਾਂ ਵਰਗੇ ਜੋਗੀ ਬਣ ਜਾਈਏ ਤੇ ਫਿਰ ਮਾਲਕ ਦੇ ਦਰ ਦੇ ਉੱਤੇ ਕਿਸ ਕਿਸ ਚੀਜ਼ ਦਾ ਲੇਖਾ ਦੇਣਾ ਪਵੇ ਉਹ ਪਤਾ ਹੀ ਨਹੀਂ। ਜੋਗੀ ਹੋਵਾਂ ਜਗ ਭਵਾਂ ਘਰ ਘਰ ਭਿੱਖਿਆ ਲਿਓ। ਮੈਂ ਉਹ ਜੋਗੀ ਨਹੀਂ ਜਿਹੜਾ ਘਰ ਘਰ ਮੰਗਦਾ ਫਿਰਦਾ ਵਾਂ, ਵੀ ਘਰ ਘਰ ਵਿੱਚੋਂ ਭਿੱਖਿਆ ਮੰਗ ਕੇ ਤੇ ਮੇਰਾ ਗੁਜ਼ਾਰਾ ਹੁੰਦਾ ਹੋਵੇ, ਮੈਂ ਉਹ ਜੋਗੀ ਨਹੀਂ ਹਾਂ। ਦਰਗਹਿ ਲੇਖਾ ਮੰਗੀਐ ਕਿਸ ਕਿਸ ਉੱਤਰ ਦੇਉ। ਮਹਾਰਾਜ ਆਖਦੇ ਨੇ ਜਦੋਂ ਰੱਬ ਦੇ ਦਰ ਤੇ ਲੇਖਾ ਮੰਗਿਆ ਜਾਏਗਾ ਫਿਰ ਮੈਂ ਕਿਹੜੇ ਕਿਹੜੇ ਗੁਨਾਹ ਦਾ ਹਿਸਾਬ ਦੇਵਾਂਗਾ। ਇਸ ਕਰਕੇ ਮੈਂ ਉਹ ਜੋਗੀ ਨਹੀਂ ਹਾਂ ਜਿਹਨੂੰ ਭੇਖੀ ਜੋਗੀ, ਦਿਖਾਵੇ ਦਾ ਜੋਗੀ ਕਿਹਾ, ਮੇਰਾ ਜੋਗ ਉਹ ਨਹੀਂ ਹੈ। ਇੱਕ ਥਾਂ ਤੇ ਬੜਾ ਪਿਆਰਾ ਇੱਕ ਅਦੀਬ ਨੇ ਲਿਖਿਆ, ਉਹ ਕਹਿੰਦਾ ਡੰਡ ਕਮੰਡਲ ਮੋਢੇ ਭਾਰ। ਕਹਿਣ ਲੱਗੇ ਅਸਲ ਦੇ ਵਿੱਚ ਡੰਡੌਤ ਵੀ ਕਰਦਾ ਹੈ, ਹੱਥ ਵਿੱਚ ਕਮੰਡਲ ਵੀ ਫੜਿਆ, ਬਸ ਮਾਨੋ ਮੋਢੇ ਉੱਤੇ ਭਾਰ ਲੱਦਿਆ। ਪਰ ਕਹਿਣ ਲੱਗੇ ਇਹ ਜੋਗੀ ਨਹੀਂ, ਕਰਮਾਂ ਦੀ ਮਾਰ। ਕਹਿਣ ਲੱਗੇ ਤੇ ਵਿਚਾਰਾ ਕਰਮਾਂ ਦਾ ਮਾਰਿਆ ਹੋਇਆ, ਇਹ ਜੋਗੀ ਨਹੀਂ ਹੋ ਸਕਦਾ, ਕਿਉਂਕਿ ਜੋਗ ਦੇ ਅਰਥ ਹੀ ਕੁਛ ਹੋਰ ਨੇ। ਸਿੱਖ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦਾ। ਉੱਥੇ ਮਹਾਰਾਜ ਨੇ ਬੜੇ ਪਿਆਰੇ ਬਚਨ ਮਨੁੱਖਤਾ ਦੇ ਸਾਹਮਣੇ ਰੱਖੇ, ਜੋਗੀ ਦੀ ਡੈਫੀਨੇਸ਼ਨ ਕਿ ਜੋਗੀ ਦੀ ਪਛਾਣ ਕਿਵੇਂ ਹੋਵੇ। ਮਹਾਰਾਜ ਆਖਦੇ ਨੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੈ ਵਿਭੂਤ। ਸੰਤੋਖ ਦੀਆਂ ਮੁੰਦਰਾਂ, ਕੰਨ ਪੜਵਾ ਕੇ ਮੁੰਦਰਾਂ ਪਵਾ ਲੈਣ ਕੋਈ ਜੋਗੀ ਨਹੀਂ ਬਣਦਾ ਜਿੰਨਾ ਚਿਰ ਉਹਦੇ ਅੰਦਰ ਸੰਤੋਖ ਨਾ ਹੋਵੇ। ਸੰਤੋਖ ਦੀਆਂ ਮੁੰਦਰਾਂ। ਸ਼ਰਮ ਦਾ ਮਤਲਬ ਹੁੰਦਾ ਮਿਹਨਤ। ਜੇ ਤੁਸੀਂ ਸ਼ਰਮ ਪੜੋਗੇ ਤਾਂ ਇਹਦਾ ਅਰਥ ਹੁੰਦਾ ਲੱਜਾ, ਇੱਜ਼ਤ। ਸ਼ਰਮ ਨਹੀਂ ਪੜ੍ਹਨਾ, ਸ਼ਰਮ, ਇਹਦਾ ਅਰਥ ਹੁੰਦਾ ਹੈ ਮਿਹਨਤ, ਮਸ਼ੱਕਤ, ਘਾਲਣਾ।
ਗੁਰੂ ਸਾਹਿਬ ਆਖਦੇ ਨੇ ਵੀ ਪਰਮਾਤਮਾ ਪਰਮੇਸ਼ਰ ਦੀ ਕਿਰਪਾ ਸਦਕਾ ਸੰਤੋਖ ਦੀਆਂ ਮੁੰਦਰਾਂ ਪਾਈਆਂ ਨੇ ਤੇ ਕਹਿਣ ਲੱਗੇ ਜਿਹੜੀ ਮੈਂ ਮਿਹਨਤ ਕਰਦਾ ਵਾਂ ਨਾ, ਉਹ ਮੇਰੇ ਵਾਸਤੇ ਝੋਲੀ ਹੈ, ਪਾਤਰ ਹੈ, ਭਾਂਡਾ ਹੈ। ਧਿਆਨ ਕੀ ਕਰਾਂ ਵਿਭੂਤ, ਤੁਸੀਂ ਸਰੀਰ ਤੇ ਸੁਆਹ ਮਲੀ ਹੈ, ਪਰ ਮੈਂ ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜਦਾ ਮੇਰੇ ਵਾਸਤੇ ਉਹੀ ਸੁਆਹ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਖਿੰਥਾ ਕਿਹਨੂੰ ਕਹਿੰਦੇ ਨੇ? ਖਿੰਥਾ ਕਹਿੰਦੇ ਨੇ ਗੋਦੜੀ ਨੂੰ, ਜਿਹੜੀ ਸਰੀਰ ਉੱਤੇ ਪਹਿਨੀ ਜਾਂਦੀ, ਰੂਈਦਾਰ। ਕਹਿਣ ਲੱਗੇ ਮੌਤ ਦਾ ਭੈ ਮੇਰੇ ਵਾਸਤੇ ਖਿੰਥਾ ਹੈ। ਕੁਆਰੀ ਕਾਇਆ। ਹੁਣ ਕੁਆਰੀ ਕਾਇਆ ਆਪਾਂ ਕਿਹਨੂੰ ਕਹਿੰਦੇ ਹਾਂ? ਜਿਸ ਤਨ ਨੂੰ ਪਰ ਪੁਰਖ ਜਾਂ ਪਰ ਇਸਤਰੀ ਨੇ ਭੋਗਿਆ ਨਹੀਂ ਹੈ, ਉਹ ਕੁਆਰੀ ਕਾਇਆ ਹੈ। ਮਹਾਰਾਜ ਆਖਦੇ ਨੇ ਮੈਂ ਵਿਕਾਰਾਂ ਵੱਲੋਂ ਇਸ ਕਾਇਆ ਨੂੰ ਬਚਾ ਕੇ ਰੱਖਿਆ, ਇਸ ਕਰਕੇ ਕੁਆਰੀ ਹੈ। ਜਾਂ ਇਹਨੂੰ ਇਸ ਅਰਥਾਂ ਵਿੱਚ ਵੀ ਪੜ੍ਹਿਆ ਜਾਂਦਾ ਹੈ ਵੀ ਜਿਹਨੂੰ ਮੌਤ ਰੂਪੀ ਲਾੜੇ ਨੇ ਅਜੇ ਵਿਆਹਿਆ ਨਹੀਂ, ਉਹ ਕੁਆਰੀ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਹਿਣ ਲੱਗੇ ਇਹ ਅਸਲ ਵਿੱਚ ਮੇਰੇ ਕੋਲ ਉਹ ਜੋਗ ਦੀ ਜੁਗਤ ਹੈ ਕਿ ਮੇਰੇ ਅੰਦਰ ਪਰਮਾਤਮਾ ਦੇ ਪ੍ਰਤੀ ਸ਼ਰਧਾ ਤੇ ਪਿਆਰ ਹੈ, ਉਹ ਮੇਰੇ ਕੋਲ ਡੰਡਾ ਹੈ। ਜੋਗੀਆਂ ਕੋਲ ਡੰਡਾ ਹੁੰਦਾ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਈ ਪੰਥ, 12 ਪੰਥ ਨੇ ਜੋਗੀਆਂ ਦੇ, ਉਹਨਾਂ ਵਿੱਚੋਂ ਸਭ ਤੋਂ ਵੱਡਾ ਆਈ ਪੰਥ ਹੈ। ਕਹਿਣ ਲੱਗੇ ਮੇਰੇ ਵਾਸਤੇ ਆਈ ਪੰਥ ਉਹ ਹੈ ਜਿਹੜਾ ਸਾਰੇ ਸੰਸਾਰ ਦਾ ਮਿੱਤਰ ਸੱਜਣ ਹੈ। ਜਮਾਤ ਸ਼ਬਦ, ਜਮਾਤੀ, ਜਿੱਥੇ ਸਾਰੇ ਬੱਚੇ ਇਕੱਠੇ ਬਹਿੰਦੇ ਨੇ ਉਹਨੂੰ ਕਹਿੰਦੇ ਨੇ ਜਮਾਤ। ਇਸਲਾਮਿਕ ਸ਼ਬਦ, ਜਦੋਂ ਉਹ ਹਜ ਕਰਨ ਵਾਸਤੇ ਜਾਂਦੇ ਨੇ ਇਸਲਾਮਿਕ ਲੋਕ, ਤਾਂ ਉਹ ਆਖਦੇ ਨੇ ਵੀ ਇਹ ਸਾਡੀ ਜਮਾਤ ਹੈ, ਹਜ ਕਰਨ ਚੱਲੀ ਹੈ। ਜਦੋਂ ਉਹ ਕਾਫਲੇ ਦੇ ਰੂਪ ਵਿੱਚ ਹੁੰਦੇ ਨੇ। ਇਸ ਤਰ੍ਹਾਂ ਜਦੋਂ ਬੱਚੇ ਪੜ੍ਹਦੇ ਨੇ ਤੇ ਪੰਜਾਬੀ ਭਾਸ਼ਾ 'ਚ ਵੀ ਇਹ ਸਾਰੇ ਜਮਾਤੀ ਨੇ। ਜਮਾਤੀ ਦਾ ਮਤਲਬ ਕਲਾਸਮੇਟ, ਜਿਹੜੇ ਸਾਰੇ ਇੱਕੋ ਹੀ ਕਲਾਸ ਵਿੱਚ ਪੜ੍ਹਨ ਵਾਲੇ ਨੇ, ਉਹਨਾਂ ਨੂੰ ਜਮਾਤੀ ਕਿਹਾ ਜਾਂਦਾ ਹੈ। ਮਹਾਰਾਜ ਨੇ ਸਗਲ ਜਮਾਤੀ, ਸਾਰੇ ਸੰਸਾਰ ਨੂੰ ਜਿਹੜਾ ਆਪਣਾ ਮਿੱਤਰ ਮੰਨਦਾ ਹੈ, ਮੇਰੇ ਵਾਸਤੇ ਉਹ ਭਾਈ ਆਈ ਪੰਥ ਦਾ ਜਿਹੜਾ ਹੈ, ਆਈ ਪੰਥ ਨੂੰ ਮੰਨਣ ਵਾਲਾ ਹੈ। ਮਨ ਜੀਤੈ ਜਗ ਜੀਤ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਉਹੀ ਜਗਤ ਨੂੰ ਜਿੱਤ ਸਕਦਾ ਹੈ। ਭਾਈ ਜੋਗੀ ਜੇ ਮਨ ਨੂੰ ਨਹੀਂ ਜਿੱਤਿਆ ਤੇ ਫਿਰ ਖਾਲੀ ਆਹ ਭੇਖ ਬਣਾਉਣ ਦਾ ਕੋਈ ਲਾਭ ਨਹੀਂ। ਮਨ ਨੂੰ ਜਿੱਤ ਪਹਿਲਾਂ, ਜਿੱਦਣ ਤੂੰ ਆਪਣੇ ਮਨ ਨੂੰ ਜਿੱਤੇਗਾ ਖੇਡ ਉਦਣ ਹੀ ਬਣੇਗੀ। ਹੁਣ ਗੁਰੂ ਸਾਹਿਬ ਆਖਦੇ ਨੇ ਮਨ ਨੂੰ ਜਿੱਤਣਾ, ਮਨ ਨੂੰ ਵਸ ਵਿੱਚ ਕਰਨਾ, ਮਨ ਨੂੰ ਕਾਬੂ ਵਿੱਚ ਕਰਨਾ ਬਹੁਤ ਜ਼ਰੂਰੀ ਹੈ। ਗੁਰਬਾਣੀ ਵਿੱਚ ਗੁਰਦੇਵ ਨੇ ਫੈਸਲਾ ਸੁਣਾਇਆ। ਮਹਾਰਾਜ ਆਖਦੇ ਨੇ ਮਾਈ ਮਨ ਮੇਰੋ ਬਸ ਨਾਹੇ, ਹੇ ਮੇਰੀ ਮਾਂ, ਇਹ ਮਨ ਮੇਰੇ ਵੱਸ ਵਿੱਚ ਨਹੀਂ ਹੈ, ਮੇਰੇ ਕਾਬੂ ਵਿੱਚ ਨਹੀਂ ਹੈ, ਕਿਉਂਕਿ ਹਰ ਵੇਲੇ ਹਰ ਘੜੀ ਕੋਈ ਨਾ ਕੋਈ ਝਗੜਾ ਚੱਲਦਾ ਹੀ ਰਹਿੰਦਾ, ਬਸ ਕੋਈ ਨਾ ਕੋਈ ਝਗੜਾ ਮਨ ਲੈ ਕੇ ਬੈਠਾ ਹੀ ਹੁੰਦਾ, ਕਦੀ ਕੋਈ ਦੁੱਖ, ਕਦੀ ਕੋਈ ਦੁੱਖ, ਕਦੀ ਕਿਹੜੀ ਪ੍ਰੋਬਲਮ, ਕਦੀ ਕਿਹੜੀ ਪ੍ਰੋਬਲਮ। ਮਾਈ ਮਨ ਮੇਰੋ ਬਸ ਨਾਹੇ, ਨਿਸ ਬਾਸਰ ਬਿਖਿਨ ਕੋ ਧਾਵਤ, ਕਿਵ ਰੋਕੂੰ ਤਾਹੇ। ਕਹਿਣ ਲੱਗੇ ਦਿਨ ਰਾਤ ਵਿਸ਼ੇ ਵਿਕਾਰਾਂ ਵੱਲ ਤੁਰਿਆ ਹੀ ਰਹਿੰਦਾ, ਮੈਂ ਕਿਵੇਂ ਰੋਕਾਂ ਇਹਨੂੰ, ਇਹਨੂੰ ਕਿਵੇਂ ਆਪਣੇ ਵੱਸ ਵਿੱਚ ਕਰਾਂ? ਇਹ ਮਨੁਆ ਕਿਉਂ ਕਰ ਵਸ ਆਵੇ, ਇਹ ਮਨ ਵਸ ਵਿੱਚ ਕਿਵੇਂ ਆਵੇ? ਗੁਰ ਪ੍ਰਸਾਦੀ ਠਾਕੀਐ ਗਿਆਨ ਮਤੀ ਘਰ ਆਵੇ। ਗੁਰੂ ਦੀ ਕਿਰਪਾ ਨਾਲ ਇਹਨੂੰ ਰੋਕੋ। ਤੇ ਕਹਿਣ ਲੱਗੇ ਜਦੋਂ ਗਿਆਨ ਰੂਪੀ ਮੱਤ ਇਹਨੂੰ ਮਿਲੇਗੀ, ਇਹ ਮੁੜ ਆਪਣੇ ਘਰ ਵਿੱਚ ਆ ਜਾਵੇਗਾ। ਮਨ ਨੂੰ ਵਸ ਵਿੱਚ ਕਿਵੇਂ ਕਰਨਾ, ਮਨ ਨੂੰ ਕਾਬੂ ਕਿਵੇਂ ਕਰਨਾ, ਮਨ ਨੂੰ ਇੱਕ ਥਾਂ ਤੇ ਕਿਵੇਂ ਟਿਕਾਣਾ, ਇਹਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਸਾਂਝੀ ਕਰਾਂਗੇ। ਗੁਰੂ ਸਾਹਿਬ ਕਿਰਪਾ ਕਰਨ, ਹੋਈਆਂ ਭੁੱਲਾਂ ਬਖਸ਼ ਲੈਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹਿਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦ।